ਮੈਂ ਚਿੱਟੇ ਦਾ ਧੰਦਾ ਨਹੀਂ ਕਰਦੀ ਤੀ ਜੀ।
ਜਿਹੜੇ ਇਹ ਡੈਥ ਹੋਈ ਆ, ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ?
ਪਹਿਲੀ ਵਾਰ ਸੀ।
ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ?
ਨਹੀਂ ਜੀ, ਮੇਰੇ ਤੋਂ ਲੈ ਕੇ ਨਹੀਂ ਗਏ ਜੀ। ਮੇਰੇ ਘਰ ਵਾਲਾ ਪੀਂਦਾ ਸੀ ਜ਼ਰੂਰ, ਮੈਂ ਉਹਦਾ ਚੋਰੀ ਚੱਕ ਕੇ ਦਿੱਤਾ ਜੀ।
ਨਹੀਂ, ਵੇਚਿਆ ਨਾ ਫਿਰ ਤੁਸੀਂ? ਵੇਚਿਆ ਨਾ?
ਵੇਚਿਆ ਵੀ ਨਹੀਂ, ਮੈਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ ਇਹ ਤਾਂ।
ਫ੍ਰੀ ਸੇਵਾ ਕਰ ਰਹੇ ਹੋ ਤੁਸੀਂ, ਨਸ਼ੇ ਤੇ ਲਾ ਰਹੇ ਹੋ ਫਿਰ ਸਾਰਿਆਂ ਨੂੰ?
ਨਾ ਜੀ, ਮੇਰੇ ਮਿੰਤਾਂ ਲਾ ਗਿਆ ਕਰਨ ਮੈਨੇ ਚੱਕ ਕੇ।
ਨਹੀਂ, ਉਹੀ ਹੈ ਨਾ ਫਿਰ। ਇਹ ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਹੋ ਤੁਸੀਂ ਸਾਰੇ?
ਪੈਸੇ ਕਿੰਨੇ ਲਏ ਸੀ?
1000 ਰੁਪਏ ਦਿੱਤਾ ਸੀ।
1000 ਰੁਪਏ। ਫਿਰ ਨਾਲੇ ਕਹਿੰਦੇ ਫ੍ਰੀ, ਹੁਣ ਤਾਂ ਅਸੀਂ ਕਹਿ ਰਹੇ ਵੀ 1000 ਰੁਪਏ ਲਿਆ।
1000 ਰੁਪਏ ਦਿੱਤਾ ਸੀ ਜੀ, ਉਹ ਵੀ ਮੈਨੂੰ।
ਤੁਸੀਂ ਇਕੱਠੇ ਲੈ ਕੇ ਆਏ ਤੇ ਨਸ਼ਾ?
ਹਾਂਜੀ, ਅਸੀਂ ਇਕੱਠੇ ਲੈ
ਕਿੱਥੋਂ ਲੈ ਕੇ ਆਏ?
ਨਸ਼ਾ ਕਿੱਥੋਂ ਲੈ ਕੇ?
ਇੱਥੇ ਰੋੜੀ ਦੇ ਪੁਲਾਂ ਤੋਂ ਜੀ।
ਇਹ ਜਿਹੜੀ ਲੇਡੀਜ਼ ਆ ਗ੍ਰਿਫਤਾਰ ਕੀਤਾ ਇਹ ਤੋਂ ਕਿੰਨੇ ਦਾ?
ਹਾਂਜੀ, ਹਾਂ, ਇਹਨਾਂ 1400 ਰੁਪਏ ਦਾ ਜੀ।
ਕਿੰਨੇ ਪਰਚੇ ਦਰਜ ਨੇ?
6 ਪਰਚੇ ਨੇ।
6-7 ਜਿਹੜੇ ਪਰਚੇ ਦਾ ਤੁਸੀਂ ਕਹਿ ਰਹੇ ਹੋ ਤੁਸੀਂ ਧੰਦਾ ਨਹੀਂ ਕਰਦੇ। ਧੰਦਾ ਤਾਂ ਕਰਦੇ ਤੁਸੀਂ।
ਮੈਂ ਚਿੱਟੇ ਦਾ ਧੰਦਾ ਨਹੀਂ ਕਰਦੀ ਤੀ ਜੀ।
ਜਿਹੜੇ ਇਹ ਡੈਥ ਹੋਈ ਆ, ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ?
ਪਹਿਲੀ ਵਾਰ ਸੀ।
ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ?
ਨਹੀਂ ਜੀ, ਮੇਰੇ ਤੋਂ ਲੈ ਕੇ ਨਹੀਂ ਗਏ ਜੀ। ਮੇਰੇ ਘਰ ਵਾਲਾ ਪੀਂਦਾ ਸੀ ਜ਼ਰੂਰ, ਮੈਂ ਉਹਦਾ ਚੋਰੀ ਚੱਕ ਕੇ ਦਿੱਤਾ ਜੀ।
ਨਹੀਂ, ਵੇਚਿਆ ਨਾ ਫਿਰ ਤੁਸੀਂ? ਵੇਚਿਆ ਨਾ?
ਵੇਚਿਆ ਵੀ ਨਹੀਂ, ਮੈਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ ਇਹ ਤਾਂ।
ਫ੍ਰੀ ਸੇਵਾ ਕਰ ਰਹੇ ਹੋ ਤੁਸੀਂ, ਨਸ਼ੇ ਤੇ ਲਾ ਰਹੇ ਹੋ ਫਿਰ ਸਾਰਿਆਂ ਨੂੰ?
ਨਾ ਜੀ, ਮੇਰੇ ਮਿੰਤਾਂ ਲਾ ਗਿਆ ਕਰਨ ਮੈਨੇ ਚੱਕ ਕੇ।
ਨਹੀਂ, ਉਹੀ ਹੈ ਨਾ ਫਿਰ। ਇਹ ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਹੋ ਤੁਸੀਂ ਸਾਰੇ?
ਪੈਸੇ ਕਿੰਨੇ ਲਏ ਸੀ? ਉਹ ਕਹਿੰਦੇ ਅਸੀਂ 1500 ਰੁਪਏ ਦਿੱਤਾ ਤੁਹਾਨੂੰ।
1000 ਰੁਪਏ ਦਿੱਤਾ ਸੀ।
1000 ਰੁਪਏ। ਫਿਰ ਨਾਲੇ ਕਹਿੰਦੇ ਫ੍ਰੀ, ਹੁਣ ਤਾਂ ਅਸੀਂ ਕਹਿ ਰਹੇ ਵੀ 1000 ਰੁਪਏ ਲਿਆ।
1000 ਰੁਪਏ ਦਿੱਤਾ ਸੀ ਜੀ, ਉਹ ਵੀ ਮੈਨੂੰ।
ਨਹੀਂ, ਤੁਸੀਂ ਕਹਿ ਰਹੇ ਹੋ ਵੀ
ਘਰ ਵਾਲਾ ਪੀਂਦਾ ਜੀ, ਉਹਦੇ ਚੱਕ ਕੇ ਮੈਨੂੰ ਚੋਰੀਆਂ ਦਿੱਤਾ ਜੀ।
ਤੁਹਾਡੇ ਘਰ ਵਾਲੇ ਨਾਲ ਮਿਸ ਹੈਪਨਿੰਗ ਹੋਵੇ, ਤੁਸੀਂ ਇਹ ਤਾਂ ਡੈਥ ਹੋ ਗਈ, ਫਿਰ ਤੁਸੀਂ ਮੰਨਦੇ ਹੋ?
ਸੌਰੀ ਸਰ, ਪਹਿਲੀ ਗਲਤੀ ਸੀ। ਸੌਰੀ ਸਰ, ਮੈਂ ਕਦੇ ਇਹ ਜੀ ਗਲਤੀ ਨਹੀਂ ਕਰੂੰ।
ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਗੇ, ਹੁਣ ਪਛਤਾਵਾ ਤਾਂ ਹੈਗਾ ਤੁਹਾਨੂੰ?
ਹਾਂਜੀ।
ਉਹਦੀ ਡੈਥ ਹੋ ਗਈ, ਉਹ ਵੀ ਪਰਿਵਾਰ ਦਾ ਨੌਜਵਾਨ ਸੀ, ਘਰ ਤਾਂ ਉੱਜੜੇ ਉਹਨਾਂ ਦਾ ਵੀ।
ਹਾਂਜੀ।
ਕਿੰਨੇ ਟਾਈਮ ਤੋਂ ਤੁਸੀਂ ਕਰਦੇ ਹੋ?
ਵੀਰੇ, ਪਹਿਲਾਂ ਤਾਂ 6 ਸਾਲ ਪੀਤਾ, ਹੁਣ 3 ਮਹੀਨੇ ਤੋਂ ਛੱਡਿਆ ਹੋਇਆ ਜੀ।
ਜਿਹੜਾ ਤੁਹਾਡਾ ਦੋਸਤ ਦੀ ਕਿੰਨੇ ਟੀਕਾ ਲਾਇਆ ਤੁਸੀਂ? ਤੁਸੀਂ ਇਕੱਠੇ ਲੈ ਕੇ ਆਏ ਤੇ ਨਸ਼ਾ?
ਹਾਂਜੀ, ਅਸੀਂ ਇਕੱਠੇ ਲੈ
ਕਿੱਥੋਂ ਲੈ ਕੇ ਆਏ?
ਨਸ਼ਾ ਕਿੱਥੋਂ ਲੈ ਕੇ?
ਇੱਥੇ ਰੋੜੀ ਦੇ ਪੁਲਾਂ ਤੋਂ ਜੀ।
ਇਹ ਜਿਹੜੀ ਲੇਡੀਜ਼ ਆ ਗ੍ਰਿਫਤਾਰ ਕੀਤਾ ਇਹ ਤੋਂ ਕਿੰਨੇ ਦਾ?
ਹਾਂਜੀ, ਹਾਂ, ਇਹਨਾਂ 1400 ਰੁਪਏ ਦਾ ਜੀ।
ਇਹ 1000 ਰੁਪਏ ਦੇ।
ਨਾਲੇ ਤੁਸੀਂ ਕਹਿੰਦੇ ਮੈਂ ਸ਼ਰਾਬ ਲੈ ਕੇ ਆਇਆ ਸੀਗਾ।
ਹੈ, ਸ਼ਰਾਬ ਤਾਂ ਹੀ ਪੀਤੀ ਹੈ ਜੀ ਠੇਕੇ ਤੇ। ਹਾਂਜੀ।
ਕੀ ਤੁਹਾਨੂੰ ਪਛਤਾਵਾ ਹੈਗਾ? ਤੁਹਾਡਾ ਦੋਸਤ ਤਾਂ ਚਲਿਆ ਗਿਆ, ਤੁਸੀਂ ਜਿਵੇਂ ਨਸ਼ਾ ਕਰਦੇ ਤੁਹਾਡੀ ਵੀ ਜਾਨ ਜਾ ਸਕਦੀ ਸੀ।
ਹਾਂਜੀ ਹਾਂ, ਪਛਤਾਵਾ ਤਾਂ ਹੈਗਾ।
ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਸੀ ਚਿੱਟੇ ਦਾ?
5-6 ਸਾਲ ਤੋਂ ਪੀਂਦਾ ਸੀ।
ਕਿੱਥੋਂ ਲੈ ਕੇ ਆਉਂਦੇ 5-6?
ਇਹਨਾਂ ਤੋਂ ਹੀ ਲੈ ਕੇ ਆਉਂਦੇ ਸੀ।
ਰੋਟੀ ਬਣਾਉਣ ਤੋਂ?
ਹਾਂਜੀ।
ਕਿੰਨਾ ਕੁ ਪੈਸੇ ਦੀ ਬਰਬਾਦੀ ਕੀਤੀ ਹੈ ਚਿੱਟੇ ਦੇ ਸੇਵਨ 'ਚ?
ਕਰਤਾ ਹੋਈ 40-50 ਲੱਖ ਦਾ।
40-50 ਲੱਖ ਰੁਪਏ।
ਹਾਂ।
ਪਰਿਵਾਰ 'ਚ ਹੋਰ ਕੌਣ ਆ ਤੁਹਾਡੇ?
ਮੇਰੀ ਫੈਮਿਲੀ ਹੈ ਜੀ।
ਕੀ ਕਾਰੋਬਾਰ ਆ ਤੁਹਾਡਾ?
ਮੈਂ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ ਹੁਣੇ, ਪਹਿਲਾਂ ਮੇਰਾ ਆਪਦਾ ਕੰਮ ਸੀਗਾ ਜੀ।
ਕਾਹਦਾ?
2018 'ਚ ਦੁਕਾਨ ਬੰਦ ਕਰੀ ਹੈ ਜੀ।
ਕਾਹਦੀ ਦੁਕਾਨ?
ਕਰਿਆਨੇ ਦੀ ਦੁਕਾਨ ਸੀ।
ਉਹ ਸਾਰੀ ਇਸੇ ਤੇ ਨਸ਼ੇ ਦੀ ਪੂਰਤੀ ਲਈ ਸਾਰੀ ਬਰਬਾਦ?
ਹਾਂ ਜੀ, ਹੋ ਗਈ।
ਅਸੀਂ ਧੰਨਵਾਦ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਦਾ, ਡੀਐਸਪੀ nabha ਦਾ, ਐਸਐਚਓ ਭਾਦਸੋਂ ਦਾ, ਜਿਨ੍ਹਾਂ ਨੇ ਸਾਡੇ ਬਿਆਨਾਂ ਦੇ ਆਧਾਰ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਇਹਨਾਂ ਦੋਸ਼ੀਆਂ ਦੇ ਖਿਲਾਫ ਕੀਤੀ ਹੈ। ਤੇ ਜੇ ਇਸੇ ਤਰ੍ਹਾਂ ਕਾਰਵਾਈ ਪੂਰੇ ਪੰਜਾਬ ਦੇ ਵਿੱਚ ਹੋਵੇ ਤਾਂ ਜਿਹੜਾ ਇਹ ਨਸ਼ਾ ਵੇਚਣ ਵਾਲੇ ਤਸਕਰ ਨੇ, ਇਹ ਆਪਣੇ ਆਪੇ ਘਰਾਂ 'ਚ ਬੈਠ ਜਾਣਗੇ ਟਿਕ ਕੇ। ਜਦੋਂ ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ ਤੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੁੰਦੀ ਹੈ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿਸੇ ਦੀ ਹਿੰਮਤ ਪਊਗੀ ਨਸ਼ਾ ਵੇਚਣ ਦੀ।
ਜਿਹੜੀ ਧਾਰਾ ਲਾਈ ਆ ਜਿਹੜੀ ਹੈਗੇ, ਤੁਸੀਂ ਮੰਨਦੇ ਹੋ ਵੀ ਜਿਹੜੇ ਹੈਗੇ ਆ, ਨਹੀਂ ਤਾਂ ਹਰੇਕ ਮੁਜਰਮ ਨਿਕਲ ਜਾਂਦਾ ਸੀ?
ਨਹੀਂ ਜੀ, ਇਹ ਬਹੁਤ ਵੱਡੀ ਗੱਲ ਹੈ। ਪਹਿਲੀ ਵਾਰ ਹੋਇਆ ਕਿ ਜਿੰਨੇ ਵਿੱਚ ਇਹਦੇ ਕੇਸ ਦੇ ਮੈਂਬਰ ਇਨਵੋਲਵ ਨੇ, ਸਾਰਿਆਂ ਦੇ ਉੱਤੇ ਜਿਹੜੀ ਕਤਲ ਕੇਸ ਵਾਲੀ ਜਿਹੜੀ ਧਾਰਾ ਇਹਨਾਂ ਨੇ ਲਾਈ ਹੈ। ਸੋ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਡੀਐਸਪੀ nabha, ਐਸਐਚਓ ਸਾਹਿਬ ਦਾ ਦੁਬਾਰਾ ਫੇਰ ਇੱਕ ਵਾਰ ਬਹੁਤ ਹੀ ਵੱਡਾ ਜਿਹੜਾ ਸਹਿਯੋਗ ਹੈ ਸਾਨੂੰ ਪ੍ਰਸ਼ਾਸਨ ਵੱਲੋਂ ਮਿਲਿਆ।
ਹੋਰਾਂ ਨੂੰ ਵੀ ਕੰਨ ਹੋਣਗੇ ਜਿਹੜੇ ਨਸ਼ਾ ਤਸਕਰੀ ਹਜੇ ਵੀ ਨਹੀਂ ਬਾਜ਼ ਆ ਰਹੇ।
ਬਿਲਕੁਲ ਜੀ, ਅੱਜ ਸਵੇਰ ਦੇ ਫੋਨ ਆ ਰਹੇ ਨੇ ਮੈਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ ਕਿ ਬਾਈ ਜੀ, ਸਾਡੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਵੇਚਦੇ ਸੀ ਉਹ ਵੀ 2 ਦਿਨ ਹੋ ਗਏ ਭੱਜੇ ਹੋਏ ਆ। ਸੋ ਸਾਰਿਆਂ ਦੇ ਵਿੱਚ ਇੱਕ ਜਿਹੜਾ ਡਰ ਪੈਦਾ ਹੋਇਆ, ਇਹ ਡਰ ਪੈਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਇਹ ਲੋਕ ਹਟਣਗੇ, ਕਿਉਂਕਿ ਹਰ ਪਿੰਡ ਦੇ ਵਿੱਚ ਹੁਣ ਜਿਹੜੇ ਨੌਜਵਾਨ ਨੇ ਉਹ ਨਸ਼ਾ ਵੇਚਦੇ ਵੀ ਨੇ, ਜਦੋਂ ਉਹਨਾਂ ਕੋਲੋਂ ਆਪਣੀ ਲੋੜ ਪੂਰੀ ਨਹੀਂ ਹੁੰਦੀ ਫਿਰ ਉਹ ਵੇਚਣ ਲੱਗ ਜਾਂਦੇ ਆ। ਤਾਂ ਲੈ ਕੇ ਕਿੱਥੋਂ ਆਉਂਦੇ ਸੀ? ਰੋਟੀ ਪੁਲ ਤੋਂ। ਹੁਣ ਜਿਹੜੀਆਂ ਤਾਰਾਂ ਨੇ ਜੁੜੀਆਂ ਹੋਈਆਂ, ਜਿੱਥੋਂ ਮੇਨ ਸਾਰਾ ਇਹ ਸਮਾਨ ਸਪਲਾਈ ਹੁੰਦਾ ਸੀਗਾ, ਜਦੋਂ ਉੱਥੇ ਗ੍ਰਿਫਤਾਰੀਆਂ ਪੈ ਗਈਆਂ, ਉਹਨਾਂ ਖਿਲਾਫ ਕਾਰਵਾਈ ਹੋ ਗਈ, ਤਾਂ ਜਿਹੜੇ ਛੋਟੇ ਲੋਕ ਨੇ ਆਪਣੇ ਆਪੇ ਟਿਕ ਕੇ ਘਰਾਂ 'ਚ ਬਹਿ ਜਾਣਗੇ।
ਜਿਸ ਤਰ੍ਹਾਂ ਕਿ ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਿਆ ਹੈ, ਇਸ ਸੰਬੰਧ ਦੇ ਵਿੱਚ FIR number 76 ਦਰਜ ਕੀਤੀ ਗਈ ਸੀਗੀ, ਜੋ ਕਿ ਅੰਡਰ ਸੈਕਸ਼ਨ 105 BNS ਭਾਰਤੀय ਨਿਆਂ ਸੰਹਿਤਾ ਦੇ ਅੰਤਰਗਤ ਦਰਜ ਕੀਤੀ ਗਈ ਹੈਗੀ ਹੈ ਤੇ ਜਿਹਦੇ ਵਿੱਚ ਮੌਤ ਤੱਕ ਦੀ ਸਜ਼ਾ, ਸੌਰੀ, ਜੀਵਨ ਕਾਰਾਵਾਸ ਦਾ ਜਿਹੜਾ ਹੈਗਾ, ਇੰਪ੍ਰਿਜ਼ਨਮੈਂਟ ਫਾਰ ਲਾਈਫ ਸਜ਼ਾ ਦਾ ਜਿਹੜਾ ਹੈਗਾ ਪ੍ਰਾਵਧਾਨ ਹੈਗਾ। ਤੇ ਇਹਦੇ ਵਿੱਚ ਟੋਟਲ 9 ਦੋਸ਼ੀ ਜਿਹੜੇ ਨੋਮੀਨੇਟ ਕੀਤੇ ਗਏ ਸੀਗੇ, 9 ਦੇ ਵਿੱਚੋਂ 2 ਅਰੈਸਟ ਕਰ ਲਏ ਗਏ ਨੇ। 7 ਦੋਸ਼ੀਆਂ ਦੀ ਭਾਲ ਜਿਹੜੇ DSP ਸਾਹਿਬ ਸਾਡੇ nabha ਦਵਿੰਦਰ ਅੱਤਰੀ ਜੀ ਦੀ ਦੇਖ ਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ 7 ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈਗੀ ਹੈ।
ਇਹ ਕਿੱਥੇ ਡੈਥ ਹੋਈ ਸੀ, ਕਿਹਨੇ ਦਿੱਤਾ ਸੀ ਇਹ ਨਸ਼ਾ?
ਹਾਂ, ਡੈਥ ਦਾ ਜਿਹੜਾ ਮੇਨ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈਗਾ ਤੇ ਸਤਵਿੰਦਰ ਸਿੰਘ ਜੋ ਮੁੰਡੇ ਦੀ ਡੈਥ ਹੋਈ, ਉਹਦੇ ਨਾਲ ਦਾ ਹੀ ਇੱਕ ਸਾਥੀ ਸੀਗਾ ਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ ਰੋਟੀ ਪੁਲ ਜਿਹੜਾ ਹੈਗਾ ਉੱਥੋਂ, ਤੇ ਆ ਕੇ ਉਹਨਾਂ ਨੇ ਜਦੋਂ ਪੀਤਾ ਤੇ ਇਹ ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ, ਉਹਨੇ ਵੱਧ ਮਾਤਰਾ 'ਚ ਨਸ਼ਾ ਦੇ ਦਿੱਤਾ, ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ।
ਇਹ ਨਸ਼ਾ ਕੌਣ ਵੇਚਦੇ? ਲੇਡੀਜ਼ ਵੇਚਦੇ ਨੇ ਉੱਥੇ? ਜਿਵੇਂ ਪਹਿਲਾਂ ਰੋਟੀ ਪਿੰਡ ਸਮੇਂ ਸਮੇਂ ਤੇ ਰੇਡੀਓ CCTV ਕੈਮਰੇ ਵੀ ਲੱਗੇ ਹੋਏ ਨੇ, ਫਿਰ ਵੀ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਨਸ਼ਾ ਵੇਚਦੇ ਨੇ?
ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀ ਹੈ, ਫਿਰ ਵੀ ਉਹ ਗਾਹੇ ਬਗਾਹੇ ਆ ਕੇ ਜਿਹੜਾ ਹੈਗਾ ਨਸ਼ਾ ਕਿਤੇ ਮੋਟਰਸਾਈਕਲ ਦੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ। ਫਿਰ ਵੀ ਉਹ ਸਾਰੇ ਨੋਮੀਨੇਟ ਕੀਤੇ ਗਏ ਨੇ। ਇਹ ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਨੇ 7 ਦੋਸ਼ੀ ਜਿਹੜੇ ਨੇ ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਅਸੀਂ।
ਇਹ ਪਤਾ ਲੱਗਿਆ ਭਾਜੀ ਕਿ ਕਿੱਥੋਂ ਲਿਆਂਦੇ ਸੀ ਤੇ ਕਿਹੜੇ ਕਿਹੜੇ ਚ ਇਨਵੋਲਵ ਨੇ ਹੋਰ ਜਿਵੇਂ ਅੱਗੇ ਤਾਰਾਂ ਤੇ?
ਹਾਂ, ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ, ਜਦੋਂ ਸਾਰੇ ਬੰਦੇ ਅਰੈਸਟ ਹੋ ਗਏ ਉਹਨਾਂ ਦੀ ਪੁੱਛਗਿੱਛ ਵਿੱਚੋਂ ਹੀ ਸਾਹਮਣੇ ਆਏਗਾ ਮੇਨ ਲੈ ਕੇ ਕਿੱਥੋਂ ਆਉਂਦੇ ਸੀ।
ਦੋ ਜਿਹੜੇ ਕੀਤੇ ਨੇ ਅਕਿਊਜ਼ਡ, ਉਹਨਾਂ ਤੋਂ ਨਹੀਂ ਹਜੇ ਹੋਇਆ ਜੀ ਕੁਛ ਵੀ?
ਹਾਂ, ਜਿਹੜਾ ਇੱਕ ਅਕਿਊਜ਼ਡ ਹੈ ਸੰਜੀਵ ਤੋਂ ਜਿਹੜਾ ਹੈਗਾ ਸਾਨੂੰ ਕੁਝ ਰਿਕਵਰੀ ਹੋਈ ਹੈਗੀ ਚਿੱਟੇ ਦੀ, ਤੇ ਬਾਕੀ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ। ਜਿਵੇਂ ਹੀ ਹੋ ਗਏ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਅਸੀਂ ਤੁਹਾਡੇ ਧਿਆਨ ਚ ਲਿਆਵਾਂਗੇ।
ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਫਰੀਜ਼ ਕੀਤੀਆਂ ਜਾਣਗੀਆਂ ਇਨ ਫਿਊਚਰ ਅੱਗੇ ਜਾਂ ਕੀ?
ਇਹਦੇ ਵਿੱਚ ਲੇਡੀਜ਼,
ਹਾਂਜੀ, ਫਿਊਚਰ ਦੇ ਵਿੱਚ ਅਸੀਂ ਪਹਿਲਾਂ ਵੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਫਰੀਜ਼ ਕਰਵਾਈਆਂ ਨੇ ਤੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਹੋਣਗੇ ਅਸੀਂ ਸਾਰਿਆਂ ਦੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਫਰੀਜ਼ ਕਰਵਾਵਾਂਗੇ।
ਇਹਦੇ ਵਿੱਚ ਵੱਡੀ ਮਾਤਰਾ 'ਚ ਲੇਡੀਜ਼ ਨੇ, ਕਿਸ ਤਰ੍ਹਾਂ ਦੇ ਕਿੰਨੀਆਂ ਲੇਡੀਜ਼ ਨੇ ਇਸ ਵਿੱਚ?
ਇਹਦੇ ਵਿੱਚ ਲਗਭਗ 7 ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਅਜੇ ਤੱਕ ਸ਼ਮੂਲੀਅਤ ਸਾਹਮਣੇ ਆਈ ਹੈਗੀ।
ਤੇ ਮੇਨ ਸਰਗਨਾ ਕੌਣ ਹੈ ਜੀ ਇਸ ਦਾ ਸਾਰਾ?
ਮੇਨ ਸਰਗਨਾ ਜਿਹੜਾ ਹੈਗਾ, ਇਹ ਸਪਲਾਈ ਚੇਨ ਵਾਲੀ ਹੈਗੇ ਨੇ। ਜਦੋਂ ਇਹ ਸਾਰੇ ਅਰੈਸਟ ਹੋ ਗਏ, ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਹੀ ਤੁਹਾਨੂੰ ਅਸੀਂ ਦੱਸਣ ਦੇ ਕਾਬਿਲ ਹੋਵਾਂਗੇ।
ਜਿਹੜੀ ਇਹ ਸਰ ਸੱਤ ਔਰਤਾਂ ਨੇ ਆਲਮੋਸਟ ਪਹਿਲਾਂ ਵੀ ਇਹਨਾਂ ਤੇ ਪਰਚੇ ਦਰਜ ਨੇ ਨਸ਼ੇ ਦੇ?
ਹਾਂ, ਪਹਿਲਾਂ ਇਹਨਾਂ ਦਾ ਕ੍ਰਿਮੀਨਲ ਜਿਹੜਾ ਰਿਕਾਰਡ ਹੈਗਾ, ਇਹਨਾਂ ਦੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਪਰਚੇ ਦਰਜ ਹੈਗੇ ਆ।
ਇਹ ਜਿਹੜੀ ਸੰਜੀਵ ਕੁਮਾਰ ਤੇ ਇਸ ਤੇ ਵੀ ਹੈਗਾ ਜੀ?
ਨਹੀਂ, ਇਹ ਤੇ ਨਹੀਂ ਕੋਈ ਦਰਜ ਹੈਗਾ ਪਰਚਾ ਫਿਲਹਾਲ, ਇਹਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈਗਾ।
ਅੱਛਾ, ਇਹ ਕੰਮ ਕਿੱਥੇ ਕਰਦਾ ਸੀਗਾ ਸੰਜੀਵ ਕੁਮਾਰ?
ਇਹ ਅਜੇ ਪੁੱਛਗਿੱਛ, ਅਸੀਂ ਰਿਮਾਂਡ ਵਗੈਰਾ ਲੈ ਰਹੇ ਹਾਂ, ਪੁੱਛਗਿੱਛ ਦੇ ਵਿੱਚ ਤੁਹਾਨੂੰ ਸਾਰਾ ਦੱਸਾਂਗੇ।
ਜਿਵੇਂ ਜੀ ਨਸ਼ਾ ਤਾਂ ਕਰਦੇ ਨੇ, ਇਹਨਾਂ ਦੇ ਪਰਿਵਾਰ ਦੇ ਕਈ ਲੜਕੇ ਮਰ ਚੁੱਕੇ ਨੇ, ਫਿਰ ਇਸ ਤਰ੍ਹਾਂ ਦਾ ਇਹ ਕਿਉਂ ਕਰ ਰਹੇ ਨੇ? ਪਰਿਵਾਰ 'ਚ ਵੀ ਜਿਵੇਂ ਇਹ ਮਰਿਆ ਲੜਕਾ, ਪਰਿਵਾਰ 'ਚ ਵੀ ਕਾਫੀ ਮਰੇ ਨੇ।
ਹਾਂ, ਅਸੀਂ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਜਾਗਰਤੀ ਮੁਹਿੰਮ ਚਲਾਉਂਦੇ ਹੈਗੇ ਆ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਹੈਗਾ ਇਹ ਸਾਰਿਆਂ ਨੂੰ ਜਿਹੜਾ ਅਪੀਲ ਕਰਦਾ ਹੈਗਾ ਕਿ ਜੇ ਕੋਈ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਹੈਗਾ ਤੇ ਉਸ ਦੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ ਤੇ ਸਾਡੇ ਵੱਲੋਂ ਵੀ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਸ ਪ੍ਰਤੀ ਜਾਗਰਤ ਵੀ ਕੀਤਾ ਜਾ ਰਿਹਾ ਹੈਗਾ। ਜਿਹੜੀ ਤੁਸੀਂ ਗੱਲ ਪੁੱਛੀ ਸੀ, ਇਹਦਾ ਵੱਡਾ ਕਾਰਨ ਜਾਗਰਤੀ ਦੀ ਘਾਟ ਹੈਗੀ, ਸ਼ਾਇਦ ਪਰਿਵਾਰ ਦੇ ਵਿੱਚੋਂ ਜਾਂ ਕੋਈ ਜਿਹੜਾ ਹੈਗਾ ਸਮਾਜ ਵਿੱਚੋਂ ਉਹਨਾਂ ਨੂੰ ਸਹੀ ਜਾਗਰਤੀ ਨਹੀਂ ਦਿੱਤੀ ਗਈ, ਤਾਂ ਉਹ ਇੱਧਰ ਅਗਰਸਰ ਹੋਏ ਹੈਗੇ।